ਛੋਟੇ, ਤੂੰ ਹਾਲੇ ਤਿਆਰ ਨਹੀਂ ਹੋਇਆ? ਅੱਜ ਕਾਲਜ ਨਹੀਂ ਜਾਣਾ? ਹਾਂਜੀ ਵੀਰ ਜੀ, ਹੋਣ ਲੱਗਾ ਤਿਆਰ, ਮੈਂ ਆਲਰੇਡੀ ਲੇਟ ਹੋ ਗਿਆ ਵਾਂ। ਮੈਂ ਸਗੋਂ ਕਾਲਜ ਅੱਜ ਜਲਦੀ ਜਾਣਾ ਸੀ। ਅੱਜ ਜਲਦੀ ਜਾਣਾ ਸੀ? ਕੋਈ ਖਾਸ ਕੰਮ ਆ? ਓਹੋ ਵੀਰ ਜੀ, ਤੁਹਾਨੂੰ ਮੈਂ ਦੱਸਣਾ ਭੁੱਲ ਗਿਆ, ਸਾਡੇ ਕਾਲਜ ਵਿੱਚ ਨਾ ਐਨੂਅਲ ਫੰਕਸ਼ਨ ਆ ਤੇ ਮੈਂ ਉਹਦੇ ਵਿੱਚ ਪਾਰਟੀਸਪੇਟ ਕਰਨਾ ਵਾ ਭੰਗੜੇ 'ਚ। ਤੇ ਸਰ ਹੁਣੀ ਕਹਿੰਦੇ ਆ ਕਿ ਸਵੇਰੇ ਜਲਦੀ ਆਇਆ ਕਰੋ ਤੇ ਪ੍ਰੈਕਟਿਸ ਕਰਨੀ ਹੁੰਦੀ ਆ, ਨਾਲੇ ਕਾਲਜ ਤੋਂ ਬਾਅਦ ਵੀ ਪ੍ਰੈਕਟਿਸ ਕਰਨੀ ਆ। ਭੰਗੜਾ? ਹਾਂਜੀ ਵੀਰ ਜੀ, ਭੰਗੜਾ। ਇਹ ਤੇ ਬਹੁਤ ਵਧੀਆ ਗੱਲ ਆ। ਫਿਰ ਛੇਤੀ ਛੇਤੀ ਤਿਆਰ ਹੋ ਜਾ, ਐਵੇਂ ਲੇਟ ਨਾ ਹੋ ਜੀ, ਨਾਲੇ ਦੱਬ ਕੇ ਮਿਹਨਤ ਕਰੀ। ਮੈਨੂੰ ਪਤਾ ਵੀਰ ਜੀ, ਤੁਹਾਨੂੰ ਭੰਗੜੇ ਦਾ ਬਹੁਤ ਸ਼ੌਂਕ ਸੀ, ਤੁਹਾਡੀ ਭੰਗੜੇ 'ਚ ਜਾਨ ਵੱਸਦੀ ਸੀ ਤੇ ਸਾਰੇ ਸਕੂਲ ਵਿੱਚ ਸਭ ਤੋਂ ਸੋਹਣਾ ਭੰਗੜਾ ਮੇਰੇ ਵੀਰ ਜੀ ਪਾਉਂਦੇ ਸੀ। ਤੈਨੂੰ ਪਤਾ, ਜਦ ਤੂੰ ਸਟੇਜ ਤੇ ਭੰਗੜਾ ਪਾਏਂਗਾ ਨਾ, ਤੈਨੂੰ ਵੇਖ ਕੇ ਮੈਨੂੰ ਕਿੰਨੀ ਖੁਸ਼ੀ ਹੋਊਗੀ, ਇਹਦਾ ਤੂੰ ਅੰਦਾਜ਼ਾ ਨਹੀਂ ਲਾ ਸਕਦਾ। ਮੈਂ ਤੈਨੂੰ ਬਸ ਸਟੇਜ ਤੇ ਭੰਗੜਾ ਪਾਉਂਦਾ ਵੇਖਣਾ ਚਾਹੁੰਦਾ। ਤੂੰ ਦੱਬ ਕੇ ਮਿਹਨਤ ਕਰੀ। ਇਸੇ ਕਰਕੇ ਤੇ ਮੈਂ ਭੰਗੜਾ ਰੱਖਿਆ ਤੇ ਆਪਣੇ ਪੂਰੇ ਕਾਲਜ ਵਿੱਚ ਸਭ ਤੋਂ ਸੋਹਣਾ ਭੰਗੜਾ ਪਾ ਕੇ ਨਾ ਆਪਣੇ ਵੀਰ ਜੀ ਦਾ ਸੁਪਨਾ ਪੂਰਾ ਕਰਨਾ। ਚੱਲ ਜਾ, ਹੁਣ ਗੱਲਾਂ ਮਾਰਦਾ ਮਾਰਦਾ ਲੇਟ ਨਾ ਹੋ ਜੀ। ਨਾਲੇ ਮੇਰੀ ਗੱਲ ਸੁਣ, ਉਹ ਮੇਰੇ ਪਰਸ ਚੋਂ ਪੈਸੇ ਲੈ ਜੀ ਜਾਂਦਾ ਹੈ। ਨਹੀਂ ਨਹੀਂ ਵੀਰ ਜੀ, ਮੈਂ ਪੈਸੇ ਕੀ ਕਰਨੇ ਆ? ਮੇਰੇ ਕੋਲ ਪਹਿਲਾਂ ਜਿਹੜੀ ਤੁਸੀਂ ਪੋਕਟ ਮਨੀ ਦਿੱਤੀ ਮੈਨੂੰ, ਮੇਰੇ ਕੋਲ ਹਾਲੇ ਪੈਸੇ ਬਚੇ ਆ, ਜਦ ਖਤਮ ਹੋਣਗੇ ਫਿਰ ਮੈਂ ਤੁਹਾਡੇ ਕੋਲ ਲੈ ਲੂੰਗਾ। ਚੰਗੀ ਗੱਲ ਆ, ਪੋਕਟ ਮਨੀ ਹੈਗੀ ਆ, ਪਰ ਫਿਰ ਵੀ ਲੈ ਕੇ ਜਾਈਂ ਪੈਸੇ, ਕੋਲ ਪੈਸੇ ਚੰਗੇ ਹੁੰਦੇ ਆ। ਵੀਰ ਜੀ, ਤੁਹਾਨੂੰ ਕਿਹਾ ਨਾ ਮੇਰੇ ਕੋਲ ਹੈਗੇ ਆ, ਲੈ ਲੂੰਗਾ ਜਦੋਂ ਲੋੜ ਹੋਊਗੀ। ਨਾਲੇ ਹੁਣ ਤੂੰ ਜਦੋਂ ਭੰਗੜਾ ਪਾਉਣਾ ਨਾ, ਤੂੰ ਥੱਕ ਜਾ ਕਰਨਾ ਵਾ, ਦੁੱਧ ਦੁੱਧ ਪੀ ਲਈ, ਤਾਕਤ ਆਊਗੀ। ਦੱਬ ਕੇ ਫਿਰ ਮਿਹਨਤ ਵੀ ਕਰਨੀ ਆ ਨਾ। ਅੱਛਾ ਠੀਕ ਆ ਪਿਓ ਜੀ, ਲੈ ਜਾਣਾ ਵਾ। ਖੁਸ਼?
ਤੇ ਦੁੱਧ ਵੀ ਪੀ ਲਈ।
ਲੈ ਜਾਊਂਗਾ, ਪੀ ਲੂੰਗਾ, ਦੁੱਧ ਵੀ ਪੀ ਲੂੰਗਾ।
ਧਿਆਨ ਨਾਲ ਪ੍ਰੈਕਟਿਸ ਕਰੀਂ।
ਹਾਂਜੀ ਠੀਕ ਆ, ਹੁਣ ਤਿਆਰ ਹੋਣ ਦੋਗੇ ਮੈਨੂੰ? ਮੈਂ ਜਾਣਾ ਵਾ, ਸਰ ਹੁਣੀ ਵੇਟ ਕਰਦੇ ਹੋਣੇ।
ਨਾਸ਼ਤਾ ਕਰਕੇ ਜਾਈਂ।
ਚਲੋ ਠੀਕ ਹੈ, ਹਾਂਜੀ ਕਰ ਲਾਂਗਾ, ਨਾਸ਼ਤਾ ਵੀ ਕਰ ਲਾਂਗੇ। ਜਾਣ ਲੱਗੇ ਬਣਾਓ ਤੁਸੀਂ। ਚੱਲ ਆ ਜਾ ਛੇਤੀ ਛੇਤੀ। ਮੈਨੂੰ ਪਤਾ ਵੀਰ ਜੀ, ਤੁਹਾਡਾ ਸ਼ੌਂਕ ਸੀ ਭੰਗੜਾ, ਤੇ ਮੰਮੀ ਡੈਡੀ ਦੇ ਜਾਣ ਤੋਂ ਬਾਅਦ ਘਰ ਦੀਆਂ ਜ਼ਿੰਮੇਵਾਰੀਆਂ ਤੁਹਾਡੇ ਸਿਰ 'ਤੇ ਆ ਗਈਆਂ ਤੇ ਤੁਸੀਂ ਆਪਣੇ ਸਾਰੇ ਸ਼ੌਂਕ ਖਤਮ ਕਰ ਲਏ ਮੇਰੇ ਖਾਤਰ। ਪਰ ਤੁਸੀਂ ਚਿੰਤਾ ਨਾ ਕਰੋ, ਤੁਹਾਡੇ ਜਿੰਨੇ ਵੀ ਸ਼ੌਂਕ ਹੈ, ਜਿੰਨੇ ਵੀ ਚਾਅ, ਜਿੰਨੀਆਂ ਵੀ ਰੀਝਾਂ ਹੈ, ਉਹ ਮੈਂ ਪੂਰੀਆਂ ਕਰੂੰਗਾ। ਆਹ ਤੇ ਵਧੀਆ ਕੀਤਾ ਇਹਨੇ ਜਿਹੜਾ ਭੰਗੜਾ ਜੁਆਇਨ ਕਰ ਲਿਆ। ਹੁਣ ਮੇਰਾ ਸ਼ੌਂਕ ਛੋਟਾ ਪੂਰਾ ਕਰੂਗਾ। ਮੈਂ ਵੀ ਕਿਹੜੇ ਕੰਮਾਂ 'ਚ ਪੈ ਗਿਆ, ਨਾਸ਼ਤਾ ਬਣਾ ਦਾਂ ਫਟਾਫਟ। ਇੱਕ ਪਾਸੇ ਚਾਹ ਰੱਖ ਦਿੰਦਾ। ਚੱਲੀਏ, ਲੇਟ ਹੋ ਗਿਆ। ਵੀਰ ਜੀ ਚੱਲਾਂ ਜੇ ਮੈਂ। ਹੋ ਗਿਆ ਤਿਆਰ? ਠੀਕ ਲੱਗਣ ਦਾ? ਹਾਂ ਠੀਕ ਹੈ, ਸੋਹਣਾ। ਹਾਂ, ਸੋਹਣੀ ਲੱਗਣ ਦੀ ਸ਼ਰਟ। ਉਹ ਪੈਸੇ ਲੈ ਲਏ ਸੱਚ? ਹਾਂਜੀ ਹਾਂਜੀ, ਚੱਲ ਚੰਗਾ ਚੰਗਾ। ਤੇ ਉਹ ਮੇਰੀ ਗੱਲ ਸੁਣ, ਜਿਹੜੀ ਮੈਂ ਗੱਲ ਕਹੀ ਹੈ, ਦੱਬ ਕੇ ਮਿਹਨਤ ਕਰਨੀ ਹੈ ਤੇ ਦੁੱਧ ਦੁੱਧ ਪੀ ਲਈ। ਹਾਂਜੀ ਯਾਦ ਆ, ਦੁੱਧ ਪੀ ਲੈਣਾ ਵਾ, ਦੱਬ ਕੇ ਮਿਹਨਤ ਕਰਨੀ ਆ ਤੇ ਸਾਰੇ ਕਾਲਜ ਵਿੱਚੋਂ ਸਭ ਤੋਂ ਸੋਹਣਾ ਭੰਗੜਾ ਪਾਉਣਾ। ਠੀਕ ਹੈ ਜੀ, ਹੁਣ ਮੈਂ ਜਾਵਾਂ? ਚੱਲ ਠੀਕ ਹੈ, ਚਲੋ ਠੀਕ ਹੈ, ਤੁਸੀਂ ਵੀ ਖਾ ਲਿਓ ਰੋਟੀ ਹੁਣ।
ਮੇਰੀ ਗੱਲ ਸੁਣ,
ਹਾਂਜੀ।
ਜਾਂਦੇ ਬਾਬਾ ਜੀ ਦੇ ਮੱਥਾ ਟੇਕ ਕੇ ਜਾਈਂ।
ਠੀਕ ਹੈ ਵੀਰ ਜੀ। ਚਲੋ ਠੀਕ ਹੈ, ਚੱਲਾਂਗੇ। ਠੀਕ ਹੈ ਠੀਕ ਹੈ। ਬਾਬਾ ਜੀ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੇ ਵੀਰ ਜੀ ਨੇ ਮੇਰੇ ਵਾਸਤੇ ਬਹੁਤ ਕੁਝ ਕੀਤਾ, ਹੁਣ ਮੇਰੀ ਵਾਰੀ ਹੈ ਕਿ ਮੈਂ ਉਹਨਾਂ ਵਾਸਤੇ ਕੁਝ ਕਰਾਂ, ਉਹਨਾਂ ਦੇ ਸੁਪਨੇ ਪੂਰੇ ਕਰਾਂ। ਉਹਨਾਂ ਨੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕੀਤਾ। ਮੈਨੂੰ ਹਿੰਮਤ ਦਿਓ, ਮੇਰੇ 'ਤੇ ਮਿਹਰ ਭਰਿਆ ਹੱਥ ਰੱਖੋ ਤਾਂ ਕਿ ਮੈਂ ਉਹਨਾਂ ਦਾ ਸਾਥ ਦੇ ਸਕਾਂ।
ਬਾਬਾ ਜੀ, ਬਸ ਕਿਰਪਾ ਕਰ ਦਿਓ ਕਿ ਮੈਂ ਆਪਣੇ ਕਾਲਜ ਨੂੰ ਜਿਤਾ ਸਕਾਂ ਤੇ ਆਪਣੇ ਵੀਰ ਜੀ ਦੇ ਚਿਹਰੇ 'ਤੇ ਖੁਸ਼ੀ ਲਿਆ ਸਕਾਂ, ਕਿਉਂਕਿ ਉਹਨਾਂ ਨੇ ਬਹੁਤ ਆਸਾਂ ਲਾਈਆਂ ਮੇਰੇ ਤੋਂ ਤੇ ਮੈਂ ਉਹਨਾਂ ਦੀ ਆਸਾਂ 'ਤੇ ਪੂਰਾ ਉਤਰਾਂ। ਕਿਰਪਾ ਕਰ ਦਿਓ।
ਸਤਿ ਸ਼੍ਰੀ ਅਕਾਲ ਵੀਰ ਜੀ। ਛੋਟੇ, ਸਤਿ ਸ਼੍ਰੀ ਅਕਾਲ। ਆ ਜਾ।
ਹਾਂਜੀ ਵੀਰ ਜੀ।
ਆ ਗਿਆ?
ਆ ਗਿਆ।
ਥੱਕ ਗਿਆ ਮੈਂ ਤੇ।
ਕਿੱਦਾਂ ਦਾ ਰਿਹਾ ਦਿਨ ਅੱਜ?
ਬਹੁਤ ਵਧੀਆ ਰਿਹਾ ਦਿਨ ਵੀਰ ਜੀ। ਕੋਚ ਸਾਹਿਬ ਬਹੁਤ ਚੰਗੇ ਸੀ। ਤੁਹਾਨੂੰ ਪਤਾ, ਮੇਰੇ ਕੋਚ ਨੂੰ ਨਾ ਮੇਰਾ ਭੰਗੜਾ ਬਹੁਤ ਵਧੀਆ ਲੱਗਾ।
ਅੱਛਾ, ਫਿਰ ਕੀ ਕਹਿੰਦੇ?
ਤੇ ਉਹ ਮੈਨੂੰ ਪਤਾ ਕੀ ਕਹਿੰਦੇ? ਮੈਨੂੰ ਕਹਿੰਦੇ, ਤੈਨੂੰ ਤਾਂ ਐਂ ਲੱਗਦਾ ਵਾ ਜਿਵੇਂ ਤੈਨੂੰ ਖੂਨ 'ਚ ਮਿਲੀ ਹੈ ਇਹ ਚੀਜ਼, ਕਿ ਤੇਰੇ ਅੰਦਰ ਭੰਗੜਾ ਜਿਵੇਂ ਤੇਰੇ ਖੂਨ 'ਚ ਹੀ ਹੁੰਦਾ ਵਾ।
ਫੇਰ ਤੂੰ ਕਹਿ ਦੇਣਾ ਸੀ ਖੂਨ 'ਚ ਹੀ ਮਿਲਿਆ।
ਹਾਂਜੀ, ਤੇ ਮੈਂ ਵੀ ਕਹਿ ਤਾ ਉਹਨਾਂ ਨੂੰ ਕਿ ਮੇਰੇ ਵੀਰ ਜੀ ਨਾ ਬਹੁਤ ਸੋਹਣਾ ਭੰਗੜਾ ਪਾਉਂਦੇ ਆ।
ਅੱਛਾ, ਫਿਰ?
ਇਹ ਸਾਰਾ ਭੰਗੜਾ ਜਿੰਨਾ ਵੀ ਮੈਨੂੰ ਆਉਂਦਾ ਨਾ, ਮੈਨੂੰ ਉਹਨਾਂ ਕੋਲੋਂ ਹੀ ਮਿਲਿਆ।
ਕੀ ਕਹਿੰਦੇ ਫਿਰ?
ਹਾਂਜੀ ਵੀਰ ਜੀ, ਭੁੱਖ ਬੜੀ ਲੱਗੀ ਹੈ। ਕੀ ਬਣਾਇਆ ਜੀ?
ਅੱਛਾ, ਖਾ ਲਾ ਫਿਰ ਜਾ। ਅੱਜ ਮੈਂ ਕੁਛ ਨਹੀਂ ਬਣਾਇਆ, ਮੈਂ ਢਾਬੇ ਤੋਂ ਲੈ ਆਇਆ।
ਚਲੋ ਮੈਂ ਫਿਰ ਖਾ ਲਾਂ ਕੁਛ। ਤੁਸੀਂ ਖਾਧੀ ਹੈ?
ਹਾਂ, ਮੈਂ ਖਾ ਲਈ ਹੈ।
ਠੀਕ ਆ, ਮੈਂ ਫਿਰ ਖਾ ਲਾਂ ਰੋਟੀ, ਬੜੀ ਭੁੱਖ ਲੱਗੀ ਹੈ।
ਖਾਇਆ ਫਿਰ। ਜਲਦੀ ਆਈ।
ਠੀਕ ਹੈ, ਫਿਰ ਆਪਾਂ ਮਾਰਦੇ ਹਾਂ ਗੱਪਸ਼ਪ।
ਆਈ ਜਲਦੀ।
ਠੀਕ ਹੈ।